ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ Study? I hope ਤੁਸੀਂ ਬਹੁਤ ਮਿਹਨਤ ਦੇ ਤਰੀਕੇ ਨਾਲ ਮਿਹਨਤ ਕਰਕੇ ਆਪਣੇ ਜਿਹੜਾ ਡ੍ਰੀਮ ਆ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋਣਗੇ। ਤੇ ਮੈਨੂੰ ਨਹੀਂ ਲੱਗਦਾ ਵੀ ਹਾਂ ਜੇ ਆਪਾਂ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਸੁਪਨੇ ਨੂੰ ਪੂਰਾ ਕਰਨ ਲਈ ਆਪਣਾ 100% ਦਿੰਦੇ ਹਾਂ ਤੇ ਰੱਬ 'ਤੇ ਛੱਡ ਦਿੰਦੇ ਹਾਂ, ਆਪਣਾ ਕਰਮ ਕਰਦੇ ਹਾਂ ਤੇ ਜਿਹੜਾ ਅੱਗੇ ਫਲ ਜੋ ਮਿਲੂਗਾ ਉਹ ਆਪਾਂ ਰੱਬ 'ਤੇ ਛੱਡ ਦਿੰਦੇ ਹਾਂ ਤਾਂ ਉਹ ਜ਼ਰੂਰ ਪੂਰਾ ਹੁੰਦਾ ਆ। ਤੇ ਅੱਜ ਆਪਣੀ ਮੁਹਾਵਰੇ ਦੀ 8th class ਆ ਜੀ। ਤੇ ਹਾਲੇ ਮੈਂ PYQ start ਨਹੀਂ ਕੀਤੇ, ਬਟ ਜਦੋਂ ਮੈਂ PYQ start ਕਰੂੰ ਉਦੋਂ ਮੈਂ ਤੁਹਾਨੂੰ ਦਿਖਾ ਦੂੰ ਵੀ ਹਾਂ ਕਿੰਨੇ ਜਿਹੜੇ ਮੁਹਾਵਰੇ ਆ ਉਹ ਇਹਨਾਂ ਵਿੱਚੋਂ ਹੀ ਆਏ ਹੋਏ ਨੇ, ਠੀਕ ਹੈ। ਤਾਂ ਅੱਜ ਆਪਣੀ 8th class ਹੈ ਜੀ। ਤੇ 2-3 ਦਿਨ 'ਚ ਮੈਂ ਜਿਹੜੇ ਬਾਰ ਗ੍ਰਾਫ ਜਿਹੜਾ ਸਾਡਾ ਚੈਪਟਰ ਆ ਮੈਥ ਦਾ, ਉਹਦੇ ਜਿੰਨੇ ਵੀ PYQ ਹੈਗੇ ਆ ਪਿਛਲੇ ਸਾਲ ਦੇ 54 ਸ਼ਿਫਟ 'ਚ ਆਏ ਨੇ, ਉਹ ਸਾਰੇ ਆਪਾਂ ਡਿਸਕਸ਼ਨ ਕਰਨੇ ਆ ਇੱਥੇ ਹੀ ਬੋਰਡ 'ਤੇ ਹੀ, ਠੀਕ ਹੈ ਜੀ। ਐਨ ਵਧੀਆ ਤਰੀਕੇ ਨਾਲ ਸਮਝਾਉਂ ਤੁਹਾਨੂੰ ਮੈਥ। ਤੇ ਆਪਣੇ 4-5 ਕੁਐਸਚਨ ਜਿਹੜੀ ਜਿਹੜੀ ਸ਼ਿਫਟਾਂ 'ਚ ਬਾਰ ਗ੍ਰਾਫ ਦਾ ਕੁਐਸਚਨ ਆਇਆ ਵਾ ਉਹਨਾਂ 'ਚ 4-5 ਨੰਬਰ ਦੇ ਹੀ ਬਾਰ ਗ੍ਰਾਫ ਦਾ ਕੁਐਸਚਨ ਹੈਗਾ ਆ, ਠੀਕ ਆ। ਤਾਂ ਆਪਾਂ ਆਪਣੇ ਉਹ ਪੱਕੇ ਕਰ ਸਕਦੇ ਨੇ। ਤੇ ਅੱਜ ਆਪਣੀ ਮੁਹਾਵਰੇ ਦੀ ਕਲਾਸ ਸਟਾਰਟ ਕਰਦੇ ਹਾਂ। ਹੱਥ ਆਉਣਾ ਪ੍ਰਾਪਤ ਕਰਨਾ, ਹੱਥ ਆ ਗਈ ਕੋਈ ਚੀਜ਼, ਕਹਿੰਦੇ ਆ ਨਾ ਹੁਣ ਤਾਂ ਬਸ ਮੇਰੇ ਹੱਥ ਆ ਗਏ, ਹੁਣ ਨਹੀਂ ਮੈਂ ਛੱਡਦਾ। ਹੱਥ ਆਉਣਾ ਪ੍ਰਾਪਤ ਕਰਨਾ। ਹੱਥ ਹਿਲਾਉਣਾ ਕੰਮ ਕਰਨਾ। ਹੁਣ ਜਦੋਂ ਆਪਾਂ ਆਹ ਹੱਥ ਮੂਵਮੈਂਟ ਕਰ ਰਹੇ ਹਾਂ ਨਾ, ਜਦੋਂ ਮੈਂ ਕੁਝ ਕੰਮ ਕਰ ਰਿਹਾ, ਤੁਹਾਨੂੰ ਪੜ੍ਹਾ ਰਿਹਾ, ਤਾਂ ਹੱਥ ਮੂਵਮੈਂਟ ਕਰ ਰਿਹਾ, ਮਤਲਬ ਕੰਮ ਕਰਨਾ, ਹੱਥ ਹਿਲਾਉਣਾ। ਹੱਥ ਤੰਗ ਹੋਣਾ ਗਰੀਬੀ ਆ ਜਾਣੀ। ਜਦੋਂ ਮਤਲਬ ਆਪਾਂ ਕਿਸੇ ਤੋਂ ਪੈਸੇ ਮੰਗਦੇ ਹਾਂ, ਆਪਣੇ ਉਧਾਰ ਦਿੱਤੇ ਹੋਇਆ, ਤਾਂ ਉਹ ਕੀ ਕਹਿੰਦਾ ਅੱਗੋਂ ਵੀ ਹਾਲੇ ਨਹੀਂ ਯਾਰ, ਹਾਲੇ ਮੇਰਾ ਹੱਥ ਤੰਗ ਆ, ਮੇਰੀ ਤਨਖਾਹ ਆ ਜਾਣ ਦੇ 1 ਤਾਰੀਖ ਤੋਂ ਬਾਅਦ ਫੇਰ ਲੈ ਲਈ, ਇੱਦਾਂ, ਠੀਕ ਹੈ। ਹੱਥ 'ਤੇ ਹੱਥ ਮਾਰਨਾ ਧੋਖਾ ਦੇਣਾ, ਉਹ ਸੋਰੀ ਆ ਰਹਿ ਗਿਆ ਨਾ। ਹੱਥ 'ਤੇ ਹੱਥ ਧਰ ਕੇ ਬਹਿਣਾ, ਵੀ ਹੱਥ 'ਤੇ ਹੱਥ ਧਰ ਕੇ ਜਿੱਦਾਂ ਇੱਦਾਂ ਆਪਾਂ ਬੈਠੇ ਰਹਿੰਦੇ ਹਾਂ, ਜਿੱਦਾਂ ਪਹਿਲਾਂ ਬਹਿੰਦੇ ਸੀ ਹੱਥ 'ਤੇ ਹੱਥ ਧਰ ਕੇ, ਹੁਣ ਫੋਨ ਨੂੰ ਹੱਥ 'ਚ ਰੱਖ ਕੇ, ਉਹ ਕੀ ਹੁੰਦਾ ਵੀ ਵਿਹਲਾ ਬਹਿਣਾ, ਕੋਈ ਕੰਮ ਨਾ ਕਰਨਾ, ਠੀਕ ਹੈ। ਹੁਣ ਆਹ ਕਹਾਵਤ ਆਪਾਂ ਬਦਲਣੀ ਪੈਣੀ, ਮੁਹਾਵਰਾ। ਹੱਥ 'ਤੇ ਹੱਥ ਮਾਰਨਾ ਧੋਖਾ ਦੇਣਾ। ਹੱਥ ਦੇਣਾ ਆਸਰਾ ਦੇਣਾ, ਕਿਸੇ ਨੂੰ ਹੱਥ ਦਿੱਤਾ ਵੀ ਹਾਂ ਮੈਂ ਤੇਰੀ ਤਿਆਰੀ ਕਰਾ ਦੂੰ, ਤੂੰ ਡੇਲੀ ਆਇਆ ਕਰ, ਟਿਊਸ਼ਨ ਲੱਗ ਜਾ, ਆਸਰਾ ਦੇਣਾ ਕਿਸੇ ਨੂੰ, ਤੂੰ ਮੇਰੀ ਬੁੱਕ ਤੋਂ ਪੜ੍ਹ ਲਾ। ਹੱਥ ਧੋ ਕੇ ਪਿੱਛੇ ਪੈਣਾ, ਖਹਿੜਾ ਨਾ ਛੱਡਣਾ, ਵੀ ਆਪਾਂ ਕਹਿੰਦੇ ਆ ਨਾ ਵੀ ਹਾਂ ਪਿਛਲੀ ਗੱਲ ਸੀ ਬਹੁਤ, ਉਸ ਦੇ ਪਿੱਛੇ ਲੜਾਈ ਹੋਈ ਸੀ ਤੇ 2-3 ਸਾਲ ਹੋ ਗਏ, ਹੁਣ ਤੱਕ ਨਹੀਂ ਆਪਾਂ ਫਰੈਂਡ ਸਰਕਲ 'ਚ ਬੋਲਦੀ ਨਹੀਂ ਪਈ, ਹੈ ਨਾ। ਫਿਰ ਆਪਾਂ ਕਹਿੰਦੇ ਯਾਰ ਛੱਡ ਪਿਛਲੀਆਂ ਗੱਲਾਂ ਨੂੰ, ਕਿਉਂ ਉਹਦਾ ਹੀ ਖਹਿੜਾ ਫੜਿਆ ਹੋਇਆ ਤੂੰ ਗੱਲ ਦਾ, ਹੈ ਨਾ, ਇੱਦਾਂ ਬੋਲਦੇ ਆ। ਹੱਥ ਧੋ ਬਹਿਣਾ ਆਸ ਲਾ ਬਹਿਣਾ, ਵੀ ਯਾਰ ਬਸ ਹੁਣ ਨਹੀਂ, ਮੈਨੂੰ ਨਹੀਂ, ਹੁਣ ਮੇਰਾ ਹੱਥ ਬਸ ਹੱਥ ਧੋ ਤੇ ਹੁਣ ਤਾਂ ਮੈਨੂੰ ਨਹੀਂ ਲੱਗਦਾ ਹੁਣ ਕੰਮ ਬਣ ਜਾਊਗਾ ਮੇਰਾ, ਇੱਦਾਂ ਦੀ ਸਿਚੁਏਸ਼ਨ ਆ ਜਾਣੀ ਵੀ ਉਮੀਦ ਹੀ ਛੁੱਟ ਜਾਣੀ ਕਿਸੇ ਕੰਮ ਲਈ, ਠੀਕ ਹੈ। ਆਹ ਆਪਣੇ 8 ਹੋ ਗਏ ਜੀ। ਹੁਣ ਮੈਂ ਇਹਨਾਂ ਦੇ ਜਿਹੜੇ ਮੀਨਿੰਗਸ ਨੇ ਉਹ ਮਿਟਾ ਦੇਣੇ ਆ ਤੇ ਫਿਰ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ।
ਤੁਸੀਂ ਵੀਡੀਓ ਨੂੰ ਰੋਕ ਕੇ ਪਿੱਛੇ ਲੈ ਜਾ ਕੇ ਇਹਨੂੰ ਯਾਦ ਕਰਕੇ ਫਿਰ ਆਨਸਰ ਦੇ ਸਕਦੇ ਹੋ। ਵੈਸੇ ਇੰਨੇ ਔਖੇ ਹੈਗੇ ਨਹੀਂ, ਬਟ ਜਿਨ੍ਹਾਂ ਨੂੰ ਔਖੇ ਲੱਗਦੇ ਪਏ ਨੇ ਉਹ ਯਾਦ ਕਰ ਸਕਦੇ ਨੇ। ਤੇ ਹੁਣ ਆਪਾਂ ਚਲੋ ਵੀ ਵਿੱਚ ਵਿੱਚ ਤੋਂ ਸਟਾਰਟ ਕਰਦੇ ਹਾਂ। ਹੱਥ ਤੇ ਹੱਥ ਮਾਰਨਾ, ਧੋਖਾ ਦੇਣਾ। ਹੱਥ ਧੋ ਕੇ ਪਿੱਛੇ ਪੈਣਾ, ਵੀ ਯਾਰ ਆਹ ਤਾਂ ਮੇਰੇ ਪਿੱਛੇ ਹੀ ਪੈ ਗਈ, ਆਹ ਨਹੀਂ ਬਸ ਮੇਰਾ ਖਹਿੜਾ ਛੱਡਦੀ, ਇਸ ਗੱਲ ਦਾ ਖਹਿੜਾ ਨਹੀਂ ਇਹਨੇ ਛੱਡਣਾ, ਠੀਕ ਹੈ, ਆਹ ਹੋ ਗਿਆ। ਹੱਥ ਹਿਲਾਉਣਾ, ਕੰਮ ਕਰਨਾ, ਜਿੱਦਾਂ ਆਪਾਂ ਆਪਣਾ ਹੱਥ ਮੂਵਮੈਂਟ ਕਰਦਾ ਪਿਆ। ਹੱਥ ਤੇ ਹੱਥ ਧਰ ਕੇ ਬਹਿਣਾ, ਕੋਈ ਕੰਮ ਨਾ ਕਰਨਾ, ਜਿੱਦਾਂ ਹੱਥ 'ਚ ਫੋਨ ਰੱਖ ਕੇ ਬੈਠਣਾ, ਫੋਨ ਚਲਾਉਣਾ। ਹੱਥ ਆਉਣਾ, ਕਿਸੇ ਚੀਜ਼ ਨੂੰ ਪ੍ਰਾਪਤ ਕਰਨਾ, ਪ੍ਰਾਪਤ ਕਰਨਾ, ਠੀਕ ਹੈ, ਸਿੰਪਲ। ਹੱਥ ਤੰਗ ਹੋਣਾ, ਵੀ ਹਾਲੇ ਮਤਲਬ ਤੰਗੀ ਹੋਣੀ ਘਰ 'ਚ, ਠੀਕ ਹੈ, ਮਤਲਬ ਇੰਨਾ ਸਫੀਸ਼ੀਐਂਟ ਮਤਲਬ ਪੈਸਾ ਨਾ ਹੋਣਾ ਵੀ ਜਿੰਨੀ ਤੁਹਾਨੂੰ ਲੋੜ ਹੈ। ਹੱਥ ਦੇਣਾ, ਕਿਸੇ ਨੂੰ ਆਸਰਾ ਦੇਣਾ। ਹੱਥ ਧੋ ਬਹਿਣਾ, ਵੀ ਹੁਣ ਉਮੀਦ ਨਹੀਂ ਰਹੀ, ਆਸਰਾ ਨਾ ਰਹਿਣਾ। ਆਹ ਹੋ ਗਏ ਆਪਣੇ 8। ਤੇ ਇਹਨਾਂ ਵਿੱਚੋਂ ਤੁਸੀਂ ਕਿਹੜੇ ਕਿਹੜੇ ਚੋਂ ਤੁਹਾਡੇ ਯਾਦ ਨਹੀਂ ਹੋਇਆ, ਜਿਸ 'ਚ ਤੁਹਾਨੂੰ ਦੁਬਾਰਾ ਰੀਡ ਕਰਨਾ ਪੈਣਾ, ਤਾਂ ਰੀਡ ਕਰ ਲਓ, ਬਟ ਇੰਨਾ ਜ਼ਿਆਦਾ ਰੱਟਾ ਨਹੀਂ ਮਾਰਨਾ। ਪੰਜਾਬੀ ਆ, ਉਹ ਸੌਖੇ ਤਰੀਕੇ ਨਾਲ ਤੇ ਆਸਾਨ ਇੰਜੋਏ ਕਰਦੇ ਹੋਏ ਇਹਨਾਂ ਨੂੰ ਕਰੋ। 15 ਮੁਹਾਵਰੇ ਨੇ ਡੇਲੀ, ਕੋਈ ਜ਼ਿਆਦਾ ਵੀ ਨਹੀਂ ਹੈਗੀ, ਜ਼ਿਆਦਾ ਵੱਡੀ ਡੀਲ ਵੀ ਨਹੀਂ ਹੈਗੀ ਆਪਣੀ, ਤੇ ਰੱਟਾ ਨਹੀਂ ਮਾਰਨਾ, ਬਸ ਉੱਦਾਂ ਉੱਪਰੋਂ ਉੱਪਰੋਂ ਯਾਦ ਕਰ ਲਓ ਵੀ ਹਾਂ ਜੇ ਪੇਪਰ 'ਚ ਤੁਹਾਡੇ ਕੋਲ 4 ਆਪਸ਼ਨ ਆਏ ਤੇ ਤੁਸੀਂ ਪਕੜ ਲਓ, ਕੈਚ ਕਰ ਲਓ ਵੀ ਹਾਂ ਇਹਦਾ ਇਹ ਮੀਨਿੰਗ ਹੋ ਸਕਦਾ ਆ। ਤੇ ਹੁਣ ਆਪਣੇ ਨੈਕਸਟ ਕਰਦੇ ਹਾਂ ਜੀ। ਤੇ ਹੁਣ ਆਪਣੇ ਨੈਕਸਟ ਨੇ ਜੀ ਨੌਵਾਂ ਜੀ ਸਾਡਾ ਹੱਥ ਪੈਰ ਮਾਰਨੇ, ਵੀ ਯਤਨ ਕਰਨਾ, ਹੱਥ ਪੈਰ ਮਾਰ ਰਹੇ ਵੀ ਆਪਾਂ ਕੁਛ ਨਾ ਕੁਛ ਤਾਂ ਕਰ ਹੀ ਰਹੇ ਹਾਂ, ਹੈ ਨਾ। ਦੁਖੀ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਜਿਹੜੇ ਘਰ ਵਿਹਲੇ ਬੈਠੇ ਆ। ਹੱਥ ਫੜਨਾ ਇੱਕ ਹੋ ਗਿਆ, ਹੱਥ ਫੜਨਾ ਸਹਾਰਾ ਦੇਣਾ ਵੀ ਹਾਂ ਫੜ ਕੇ ਮਤਲਬ ਜਿੱਦਾਂ ਕੋਈ ਨੀਚੀ ਥਾਂ ਆ ਉੱਥੋਂ ਉੱਪਰ ਲੈ ਕੇ ਆਉਣਾ, ਹੈ ਨਾ, ਇੱਕ ਤਾਂ ਉਹ ਹੋ ਗਿਆ। ਇੱਕ ਹੁੰਦਾ ਰੋਕਣਾ, ਹੱਥ ਫੜਨਾ ਰੋਕਣਾ, ਉੱਥੇ ਨਾ ਜਾ, ਉੱਥੇ ਕੁਛ ਹੈਗਾ ਆ ਇੱਦਾਂ। ਹੱਥ ਮਲਣਾ, ਮਲ ਰਹੇ ਹਾਂ ਵੀ ਪਛਤਾਵਾ ਹੋ ਰਿਹਾ ਯਾਰ ਮੈਂ ਕਿਉਂ ਕਰਤਾ ਆਹ ਕੰਮ, ਕਿਉਂ ਕੀਤਾ ਮੈਂ ਆਹ ਫੈਸਲਾ ਕਿਉਂ ਲਿਆ ਸੀ ਇੱਦਾਂ। ਹੱਥ ਰੰਗਣੇ, ਬਹੁਤ ਧਨ ਖੱਟਣਾ, ਵੀ ਇਹ ਆਹ ਕੰਮ ਕੀਤਾ ਤੇ ਬਹੁਤ ਇਹਦੇ ਤਾਂ ਹੱਥ ਰੰਗੇ ਗਏ, ਵੀ ਇਹਦੇ ਤਾਂ ਬਹੁਤ ਪੈਸਾ ਖੱਟਿਆ ਇਸ ਕੰਮ ਤੋਂ। ਹੱਥ ਲਾਉਣਾ, ਸ਼ੁਰੂ ਕਰਨਾ, ਜਿੱਦਾਂ ਆਪਾਂ ਕੁਛ ਵੀ ਘਰ ਬਣਾਉਂਦੇ ਆ, ਹੈ ਨਾ, ਪਹਿਲੀ ਵਾਰੀ ਕੋਈ ਥਾਂ ਲਈ ਆਪਾਂ ਤੇ ਜ਼ਮੀਨ ਲਈ ਹੈ ਤੇ ਉੱਥੇ ਕੋਈ ਨਿਊ ਕੰਮ ਜਾਂ ਫਿਰ ਨਿਊ ਬਿਜ਼ਨਸ ਸਟਾਰਟ ਕਰਨਾ, ਤਾਂ ਉੱਥੇ ਪਹਿਲੀ ਟਾਕ ਆ ਜਿਹੜੀ ਉਹ ਕੁੜੀ ਮਾਰੂਗੀ, ਠੀਕ ਹੈ, ਕਸੀ ਦੀ ਜਾਂ ਫਿਰ ਇੱਟ ਲਾਊਗੀ, ਕੁੜੀ ਕਰੂਗੀ, ਕੁੜੀ ਤੋਂ ਸਟਾਰਟ ਕਰਵਾਉਂਦੇ, ਮਤਲਬ ਸ਼ੁਰੂ ਹੋਣਾ, ਠੀਕ ਹੈ। ਹੱਥ ਲਾਉਣਾ ਵੀ ਕੁੜੀ ਤੋਂ ਹੱਥ ਲਵਾ ਦਿੰਦੇ ਆ ਵੀ ਹਾਂ ਇਹਦੇ ਭਾਗ ਦੇ ਆ।
ਹੱਥ ਲਾ ਕੇ ਰੋਟੀ ਪਕਾਉਣੀ, ਘਿਓ ਲਾ ਕੇ ਫਿਰ ਰੋਟੀ ਪਕਾਉਣੀ। ਹੱਥ ਲਾਇਆ ਮੈਲੇ ਹੋਣਾ, ਬਹੁਤ ਹੀ ਸਾਫ਼, ਗੋਰੇ ਤੇ ਸੋਹਣਾ ਹੋਣਾ। ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਮੈਂ ਗਲਤ ਲਿਖਤਾ, ਗੋਰਾ ਹੋਣਾ ਕੋਈ ਸਾਫ਼ ਹੋਣਾ ਨਹੀਂ ਹੁੰਦਾ, ਠੀਕ ਹੈ। ਜੇ ਬੰਦਾ ਸਾਂਵਲਾ ਆ ਜਾਂ ਕਾਲਾ ਵੀ ਹੈਗਾ ਨਾ, ਤਾਂ ਉਹ ਵੀ ਜੇ ਸਾਫ਼ ਸੁਥਰਾ ਰਹਿ ਰਿਹਾ ਤਾਂ ਉਹ ਵੀ ਸਾਫ਼ ਹੀ ਆ ਤੇ ਉਹ ਵੀ ਸੋਹਣਾ ਹੀ ਹੈਗਾ ਆ, ਠੀਕ ਹੈ। ਜਿਵੇਂ ਆਪਣੀ ਗੱਡੀ ਆ, ਉਹ ਸਾਫ਼ ਹੈ ਤਾਂ ਉਹ ਸਾਫ਼ ਹੀ ਹੈਗੀ, ਚਾਹੇ ਉਹ ਕਾਲੀ ਆ ਭਾਵੇਂ ਉਹ ਗੋਰੀ ਆ, ਜਿਹੜੇ ਮਰਜ਼ੀ ਕਲਰ ਦੀ, ਭਾਵੇਂ ਉਹ ਰੈੱਡ ਦੀ ਆ, ਜੇ ਉਹ ਸਾਫ਼ ਸੁਥਰੀ ਆ ਤਾਂ ਉਹ ਸੁੰਦਰ ਆ। ਜ਼ਰੂਰੀ ਨਹੀਂ ਹੁੰਦਾ ਵੀ ਗੋਰਾ ਰੰਗ ਹੀ ਹੱਥ ਲਾਇਆ ਮੈਲਾ ਹੁੰਦਾ, ਠੀਕ ਹੈ। ਚਲੋ ਜੀ, ਆਹ ਹੋ ਗਿਆ ਆਪਣੇ। ਬਟ ਹਾਂ ਬਸ ਆਹ ਕਹਿ ਸਕਦੇ ਹਾਂ ਆਪਾਂ ਵੀ ਹਾਂ, ਗੋਰੇ ਰੰਗ 'ਤੇ ਜੇ ਕਾਲੇ ਰੰਗ ਦੀ ਛਾਪ ਮਾਰੂਗੀ, ਜਿੱਦਾਂ ਇੱਥੇ ਆ ਵੀ ਹੱਥ ਲਾਇਆ ਮੈਲਾ ਹੁੰਦਾ, ਇੱਦਾਂ ਗੋਰਾ ਰੰਗ ਹੈ ਨਾ, ਵਿਚਾਰੇ ਨੂੰ ਕਾਲੇ ਨੂੰ ਕੋਈ ਫਰਕ ਹੀ ਨਹੀਂ ਪਊਗਾ। ਚਲੋ, ਤੇ ਹੁਣ ਮੈਂ ਇਹਨਾਂ ਦਾ ਜਿਹੜੇ ਮੀਨਿੰਗਸ ਨੇ ਉਹ ਮੈਂ ਮਿਟਾ ਦੇਣੇ ਆ ਤੇ ਤੁਸੀਂ ਆਨਸਰ ਦੇਣੇ ਆ, ਇੱਕ ਵਾਰੀ ਰੀਡ ਕਰ ਲਓ। ਚਲੋ ਜੀ, ਹੁਣ ਆਪਣੇ ਆਪਾਂ ਪੁੱਛਦੇ ਹਾਂ ਵਿੱਚ ਵਿੱਚ ਤੋਂ। ਹੱਥ ਰੰਗਣੇ ਕੀ ਸੀ? ਬਹੁਤ ਧਨ ਖੱਟਣਾ। ਹੱਥ ਰੰਗੇ ਗਈ ਬਈ ਇੱਦਾਂ ਤਾਂ ਇਹਨੇ ਤਾਂ ਬਹੁਤ ਪੈਸਾ ਖੱਟਿਆ। ਹੱਥ ਲਾ ਕੇ ਰੋਟੀ ਪਕਾਣੀ, ਘਿਓ ਲਾ ਕੇ ਫਿਰ ਰੋਟੀ ਪਕਾਉਣੀ। ਹੱਥ ਫੜਨਾ, ਕਿਸੇ ਨੂੰ ਸਹਾਰਾ ਦੇਣਾ ਜਾਂ ਫਿਰ ਕਿਸੇ ਕੰਮ ਤੋਂ ਰੋਕਣਾ। ਹੱਥ ਲਾਇਆ ਮੈਲੇ ਹੋਣਾ, ਬਹੁਤ ਜ਼ਿਆਦਾ ਸਾਫ਼ ਸੁਥਰੀ ਕੋਈ ਚੀਜ਼ ਹੋਣੀ ਤੇ ਫਿਰ ਜੇ ਉਹਨੂੰ ਹੱਥ ਲਾਈ ਤਾਂ ਉਹ ਮੈਲੀ ਹੋਣੀ, ਹੈ ਨਾ। ਬਹੁਤ ਸਾਫ਼ ਹੋਣਾ, ਗੋਰਾ ਨਹੀਂ ਬਟ ਬਹੁਤ ਸਾਫ਼ ਹੋਣਾ। ਹੱਥ ਪੈਰ ਮਾਰਨੇ, ਕੁਛ ਨਾ ਕੁਛ ਕਰਨਾ, ਠੀਕ ਹੈ, ਵਿਹਲੇ ਨਾ ਬੈਠਣਾ, ਯਤਨ ਕਰਨਾ ਕੋਈ ਨਾ ਕੋਈ। ਹੱਥ ਮਲਣਾ, ਪਛਤਾਵਾ ਕਰਨਾ ਵੀ ਯਾਰ ਮੈਂ ਆਹ ਕੰਮ ਕਿਉਂ ਕੀਤਾ। ਹੱਥ ਲਾਉਣਾ, ਕਿਸੇ ਕੰਮ ਨੂੰ ਸ਼ੁਰੂ ਕਰਨਾ। ਤੇ ਆਹ ਆਪਣੇ 15 ਮੁਹਾਵਰੇ ਹੋ ਚੁੱਕੇ ਨੇ ਤੇ ਮੈਨੂੰ ਲੱਗਦਾ ਵੀ ਹਾਂ ਸਾਰੇ ਬੱਚਿਆਂ ਨੂੰ ਯਾਦ ਹੋ ਗਏ ਹੋਣੇ। ਤੇ ਅੱਜ ਇੱਕ ਛੋਟੀ ਜਿਹੀ ਤੁਹਾਡੇ ਲਈ ਕੰਮ ਲੈ ਕੇ ਆਈ ਹਾਂ, ਜੇ ਹਾਂ ਤੁਸੀਂ ਕਰੋਗੇ, ਭਾਵੇਂ ਮੁੰਡੇ ਭਾਵੇਂ ਕੁੜੀਆਂ, ਠੀਕ ਹੈ। ਜਿਹੜੇ ਤੁਹਾਡੇ ਤੋਂ ਛੋਟੇ ਭਾਈ ਭੈਣ ਹੈਗੇ ਆ, ਹੈ ਨਾ, ਭਾਵੇਂ ਪੜੋਸ ਦੇ ਨੇ, ਭਾਵੇਂ ਕਿੱਥੇ ਤੁਸੀਂ ਬਾਹਰ ਕਾਲਜ 'ਚ ਜਾਂ ਸਕੂਲ 'ਚ ਕਿੱਥੇ ਵੀ ਮਿਲ ਰਹੇ ਹੋ, ਹੈ ਨਾ, ਤੇ ਉਹ ਤੁਸੀਂ ਉਹਨੂੰ ਸਿਚੁਏਸ਼ਨ ਦੇਖਦੇ ਪਏ ਹੋ ਵੀ ਹਾਂ ਉਹਦੀ ਸੰਗਤ ਮਾੜੀ ਆ, ਉਹ ਬੰਦਾ ਮਾੜਾ ਨਹੀਂ ਹੈਗਾ, ਠੀਕ ਹੈ। ਮੰਨ ਲਓ ਮੈਂ ਕੁੜੀਆਂ ਨੂੰ ਜ਼ਿਆਦਾ ਮਤਲਬ ਸਮਝ ਸਕਦੀ ਹਾਂ ਅਤੇ ਸਮਝਾ ਵੀ ਜ਼ਿਆਦਾ ਸਕਦੀ ਹਾਂ, ਵੈਸੇ ਤਾਂ ਮੈਂ ਮੁੰਡਿਆਂ ਨੂੰ ਵੀ ਸਮਝਾ ਸਕਦੀ ਹਾਂ, ਬਸ ਗੱਲ ਇਹ ਆ ਵੀ ਹਾਂ ਕੁੜੀਆਂ ਨਾਲ ਆਪਾਂ ਬੈਠੇ ਉੱਠੇ ਪਤਾ, ਸੁਭਾਅ ਦਾ ਵੀ ਪਤਾ, ਹੈ ਨਾ, ਤਾਂ ਮੈਂ ਕੁੜੀਆਂ ਨੂੰ ਜ਼ਿਆਦਾ ਦੱਸ ਸਕਦੀ ਹਾਂ ਵੀ ਹਾਂ ਮੰਨ ਲਓ ਜੇ ਤੁਹਾਡੇ ਪੜੋਸ 'ਚ ਕੋਈ ਕੁੜੀ ਆ ਅਤੇ ਉਹ ਸੰਗਤ ਨਹੀਂ ਉਹਦੀ ਠੀਕ ਹੈ, ਠੀਕ ਹੈ। ਮੈਨੂੰ ਇੱਕ ਕੁੜੀ ਮਿਲੀ, ਉਹ 12th ਪਾਸ ਕੀਤੀ ਉਹਨੇ, ਜਸਟ ਹਾਲੇ ਪੇਪਰ ਦਿੱਤੇ ਆ ਅਤੇ ਹੁਣ ਰਿਜ਼ਲਟ ਆਉਣ ਵਾਲਾ, ਅਤੇ ਮੈਂ ਉਹਨੂੰ ਪੁੱਛਿਆ ਵੀ ਹਾਂ ਅੱਗੇ ਕੀ ਕਰਨਾ ਤੂੰ, ਉਹਦਾ ਆਨਸਰ ਸੀ ਵੀ ਦੇਖੋ, ਮੈਂ ਅੱਗੇ ਤਾਂ ਮੈਨੂੰ ਪੜ੍ਹਾਉਣਾ ਨਹੀਂ ਕਿਸੇ ਨੇ ਅਤੇ ਬਸ ਹੁਣ ਵਿਆਹ ਹੀ ਕਰਨਾ। ਅਤੇ ਤੁਸੀਂ ਅੰਦਾਜ਼ਾ ਲਾਓ ਵੀ ਉਹਦੀ 17 ਕੁ ਸਾਲ ਦੀ ਉਮਰ ਹੈ, ਹਾਲੇ ਵਿਆਹ ਤਾਂ ਹੋਣ ਨਹੀਂ ਲੱਗਿਆ, 3-4 ਸਾਲ ਹੈਗੇ ਆ ਉਹਦੇ ਕੋਲ। ਹਾਂ, ਬਸ ਆਹ ਵੀ ਉਹਨੂੰ ਘਰ 'ਚ ਹੀ ਰੱਖਿਆ ਜਾਊਗਾ, ਮਤਲਬ ਨਾ ਤਾਂ ਉਹ job ਕਰ ਸਕਦੀ ਅਤੇ ਨਾ ਹੀ ਉਹ ਪੜ੍ਹ ਸਕਦੀ। ਬਟ ਅੱਜ ਦੇ ਟਾਈਮ 'ਚ ਜਿੰਨਾ ਇੰਟਰਨੈਟ ਸਾਡੇ ਕੋਲ ਹੈਗਾ ਆ ਅਤੇ ਆਪਾਂ ਘਰ ਬੈਠ ਕੇ ਵੀ ਪੜ੍ਹ ਸਕਦੇ ਹਾਂ, ਬਸ ਉਹਨਾਂ ਨੂੰ ਗਾਈਡੈਂਸ ਦੀ ਲੋੜ ਹੈ। ਵੀ ਜ਼ਰੂਰੀ ਨਹੀਂ ਵੀ ਰੀਲਸ ਹੀ ਪਾ ਸਕਦੇ ਹਾਂ ਆਪਾਂ, ਸਟੇਟਸ ਹੀ ਲਾ ਸਕਦੇ ਹਾਂ ਨੈੱਟ ਤੋਂ, ਆਪਾਂ ਪੜ੍ਹ ਵੀ ਸਕਦੇ ਹਾਂ ਅਤੇ ਪੜ੍ਹਾ ਵੀ ਸਕਦੇ ਹਾਂ। 12th ਤੱਕ ਦੇ ਬੱਚਿਆਂ ਨੂੰ ਉਹ ਕੁੜੀ ਪੜ੍ਹਾ ਸਕਦੀ ਆ ਜੇ ਉਹ ਇੰਟੈਲੀਜੈਂਟ ਆ। ਉਹ ਅਤੇ ਗੱਲ ਇੰਟੈਲੀਜੈਂਟ ਦੀ ਵੀ ਨਹੀਂ ਹੈਗੀ, ਬਹੁਤ ਜ਼ਿਆਦਾ ਬੱਚੇ ਟੋਪਰ ਵੀ ਹੁੰਦੇ ਆ, ਬਟ ਉਹ ਇੱਕ ਗੱਲ ਸਮਝਾ ਨਹੀਂ ਸਕਦੇ। ਜਿੱਦਾਂ ਸਾਡੀ ਕਲਾਸ 'ਚ ਹੁੰਦੇ ਸੀ ਬੱਚੇ, ਆਪਾਂ ਇੱਕ ਗੱਲ ਪੁੱਛ ਲੈਂਦੇ ਸੀ ਵੀ ਯਾਰ ਆਹ ਟੋਪਿਕ ਦੱਸੀ ਕਿੱਦਾਂ ਹੋਊਗਾ, ਉਹ ਕਹਿੰਦੇ ਸੀ ਵੀ ਦੇਖ ਯਾਰ, ਮੈਂ ਸਮਝ ਸਕਦੀ ਹਾਂ ਬਟ ਸਮਝਾ ਨਹੀਂ ਸਕਦੀ। ਟੀਚਰ ਉਹੀ ਬਣਦਾ ਆ ਵੀ ਜਿਹੜਾ ਖੁਦ ਸਮਝ ਕੇ ਬੱਚੇ ਨੂੰ ਆਪਣੇ ਤੋਂ ਆਸਾਨ ਤਰੀਕੇ ਨਾਲ ਸਮਝਾ ਸਕੇ, ਉਹ ਟੀਚਰ ਬਣ ਸਕਦਾ ਆ, ਠੀਕ ਹੈ, ਜੋ ਆਪਣੀ ਗੱਲ ਨੂੰ ਸਮਝਾ ਸਕਦਾ ਆ। ਅਤੇ ਕੁੜੀਆਂ ਨੂੰ ਥੋੜ੍ਹਾ ਜਿਹਾ ਗਾਈਡੈਂਸ ਦਿਆ ਕਰੋ, ਆਪਣੀ ਛੋਟੀ ਵੱਡੀ ਭੈਣ ਸਮਝ ਕੇ ਵੀ ਯਾਰ ਇੰਨੇ ਕੀ ਪਤਾ ਯਾਰ ਤੁਸੀਂ ਇੰਨੀ ਜਿਹੀ ਗੱਲ ਕਰੋ ਅਤੇ ਉਹ ਵਧੀਆ ਟਰੈਕ 'ਤੇ ਆ ਜਾਏ, ਠੀਕ ਹੈ। ਤੁਸੀਂ ਸਮਝਾ ਰਹੇ ਹੋ, ਉਹ ਅੱਗੇ ਸਮਝੇ ਨਾ ਸਮਝੇ ਉਹ ਉਹਦੀ ਮਰਜ਼ੀ ਹੈ, ਬਟ ਤੁਸੀਂ ਸਮਝਾ ਰਹੇ ਹੋ, ਤੁਸੀਂ ਆਪਣਾ ਫਰਜ਼ ਪੂਰਾ ਕਰੋ। ਉਹ ਪਰਮਾਤਮਾ ਦੇਖਦਾ ਵੀ ਹਾਂ, ਇਹਦੇ ਅੱਗੇ ਇੱਕ ਸਿਚੁਏਸ਼ਨ ਆਈ ਸੀ ਅਤੇ ਇਹਨੇ ਇੱਦਾਂ ਡੀਲ ਕੀਤੀ ਆ। ਅਤੇ ਸਮਝਾਇਆ ਕਰੋ ਯਾਰ ਬੱਚਿਆਂ ਨੂੰ ਵੀ ਹਾਂ, ਕੁਛ ਨਹੀਂ ਧਰਿਆ ਵੀ ਵਿਆਹ ਵੂਹ ਕਰਾ ਕੇ ਕੁਛ ਵੀ ਨਹੀਂ ਹੈਗਾ, ਬਸ ਆਹ ਰੀਲਸ ਦੇਖਦੇ ਹੋ ਤੁਸੀਂ ਵੀ ਨਵੇਂ ਨਵੇਂ ਸੂਟ ਨੇ। ਮੈਂ ਮੰਨਦੀ ਹਾਂ ਵੀ ਜੇ ਕੁੜੀ ਸੁੰਦਰ ਵੀ ਹੈਗੀ ਆ ਨਾ, ਅਤੇ ਅੱਜ ਦੇ 10 ਸਾਲ ਬਾਅਦ ਭਾਵੇਂ ਮੁੰਡਾ ਆ ਭਾਵੇਂ ਕੁੜੀ ਆ, ਸਭ ਭਾਵੇਂ ਪੇਰੈਂਟਸ ਵੀ ਹੋਣਗੇ ਨਾ, ਜਿਹੜੇ ਸੱਸ ਸਸੁਰ ਵੀ ਹੋਣਗੇ, ਉਹ ਵੀ ਸਿੱਧਾ ਹੀ ਪੁੱਛੇਗੇ ਵੀ ਹਾਂ, ਕੁੜੀ ਕਰਦੀ ਕੀ ਆ ਅਤੇ ਪੜ੍ਹਦੀ ਕੀ ਆ, ਠੀਕ ਹੈ। ਤਾਂ ਪੜ੍ਹਾਈ ਵੱਲ ਫੋਕਸ ਲਾਓ, ਮਿਹਨਤ ਕਰੋ ਵਧੀਆ ਤਰੀਕੇ ਨਾਲ, ਆਪਣੀ ਇੱਕ job ਸਿਕਿਉਰ ਕਰੋ, ਭਾਵੇਂ ਪ੍ਰਾਈਵੇਟ ਹੋਵੇ ਭਾਵੇਂ ਗੌਰਮੈਂਟ ਹੋਵੇ, ਉਹ ਤੁਹਾਡੀ ਮਰਜ਼ੀ, ਭਾਵੇਂ ਕੋਈ ਬਿਜ਼ਨਸ ਹੋਵੇ। ਅਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਕਰੋ ਜੀ, ਸ਼ੇਅਰ ਕਰੋ ਅਤੇ ਉਹਨਾਂ ਬੱਚਿਆਂ ਨੂੰ ਜ਼ਰੂਰ ਸ਼ੇਅਰ ਕਰੋ ਜਿਹੜੇ ਤੁਹਾਡੇ ਤੋਂ ਛੋਟੇ ਨੇ, ਭੈਣ ਭਰਾ ਨੇ, ਹੈ ਨਾ। ਅਤੇ ਜੇ ਤੁਹਾਡੇ ਮੁਹਾਵਰੇ ਯਾਦ ਹੋਏ ਆ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ।